ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਏ ਹੋਏ ਹਾਂ ਜੀ ਅਗਰੋਹਾ ਮੋੜ। ਅਗਰੋਹਾ ਮੋੜ ਫਤਿਹਾਬਾਦ ਤੋਂ ਹਿਸਾਰ ਰੋਡ ਤੇ ਪੈਂਦਾ ਹੈ। ਠੀਕ ਹੈ ਜੀ। ਤੇ ਆਪਾਂ ਦੇਖੋ, ਆਪਣੇ ਨਾਲ ਆਏ ਹੋਏ ਨੇ ਇਹ ਆਪਣੇ ਵਾਲੇ ਸਾਰੇ, ਠੀਕ ਹੈ। ਤੇ ਇੱਥੇ ਜੀ ਮੰਦਿਰ, ਮੰਦਿਰ ਦੇ ਤੁਹਾਨੂੰ ਕਰਾਉਣੇ ਆ ਦਰਸ਼ਨ। ਬਣੇ ਰਹੋ ਐਂਡ ਤੱਕ, ਜ਼ਰੂਰ ਦੇਖਿਓ। ਪਹਿਲਾਂ ਵੀ ਇਹ ਵਲੌਗ ਆਪਾਂ ਦਿਖਾਇਆ ਹੋਇਆ, ਪਰ ਅੱਜ ਫੇਰ ਆਏ ਹਾਂ। ਲਓ ਜੀ, ਦੇਖੋ ਤੇ ਕਰੋ ਦਰਸ਼ਨ। ਮੰਦਿਰ ਦੇ ਕਰੋ ਜੀ ਦਰਸ਼ਨ। ਇੱਧਰ ਜਾਂਦੇ ਹੋਏ ਆਪਣੇ ਨੌਜਵਾਨ ਯੋਧੇ। ਤੇ ਤੁਹਾਨੂੰ ਅੱਗੇ ਜਾ ਕੇ ਫੇਰ ਦਿਖਾਉਣੇ ਆ। ਬਣੇ ਰਹੋ ਐਂਡ ਤੱਕ, ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰ ਦਿਓ। ਤੁਹਾਨੂੰ ਅੰਦਰ ਦਾ ਦਿਖਾਉਣੇ ਆ ਦ੍ਰਿਸ਼ ਵੀ ਅੰਦਰ ਕਿਹੋ ਜਿਹੀਆਂ ਤਸਵੀਰਾਂ ਨੇ, ਸਾਰਾ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਤੇ ਅੱਗੇ ਮਿਲਦੇ ਆ ਤੁਹਾਨੂੰ ਜਾ ਕੇ। ਆ ਬਾਜਾ ਵਜਾਈ ਜਾਂਦਾ ਜੀ ਹਾਥੀ ਤੇ ਬੈਠਾ। ਆ ਦੇਖੋ ਬਾਈ। ਇੱਧਰ ਦੇਖੋ, ਆਈ ਜਾਂਦੀ ਆ ਸੰਗਤ। ਅੱਗੇ ਜਾ ਕੇ ਤੁਹਾਨੂੰ ਅੰਦਰ ਦਿਖਾਉਣੇ ਆ ਹੁਣ ਅੰਦਰ ਦੀਆਂ ਤਸਵੀਰਾਂ। ਤੇ ਮਾੜੇ ਜਿਹੇ ਔਖੇ ਚੜ੍ਹਦੇ ਨੇ, ਬਾਕੀ ਤਾਂ ਸਾਰੇ ਨੌਜਵਾਨ ਬੰਦੇ ਨੇ। ਤੇ ਹੁਣ ਤੁਹਾਨੂੰ ਅੰਦਰ ਪ੍ਰਧਾਨ ਦੀ ਦਿਖਾਉਣੇ ਆ ਤਸਵੀਰ। ਚਲੋ ਜੀ ਪ੍ਰਧਾਨ ਸਾਹਿਬ, ਮੱਥੇ ਵਾਸਤੇ ਕੱਢ ਲਏ ਪੈਸੇ ਸਾਡੇ ਪ੍ਰਧਾਨ ਸਾਹਿਬ ਨੇ। ਤੇ ਲਓ ਜੀ, ਕਰੋ ਦਰਸ਼ਨ। ਠੀਕ ਹੈ ਜੀ, ਦਰਸ਼ਨ ਕਰੋ ਤੇ ਦੇਖੋ। ਅੰਦਰ ਦੀਆਂ ਤਸਵੀਰਾਂ ਕਰੋ ਜੀ ਦਰਸ਼ਨ। ਤੇ ਤੁਹਾਨੂੰ ਗੁਫਾ 'ਚ ਵੀ ਲੈ ਕੇ ਚੱਲਾਂਗੇ ਜੇ ਗੁਫਾ ਖੁੱਲ੍ਹੀ ਹੋਈ। ਇੱਧਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ ਜਾ ਕੇ। ਪਹਿਲਾਂ ਤੁਸੀਂ ਇੱਧਰ ਦਰਸ਼ਨ ਕਰੋ, ਇੱਧਰ ਦੇਖੋ ਜੀ। ਇਹ ਅਗਰੋਹਾ ਮੋੜ ਹੈ ਜੀ, ਅਗਰੋਹਾ ਮੋੜ। ਦੇਖੋ, ਆਲੇ ਦੁਆਲੇ ਦੀਆਂ ਤਸਵੀਰਾਂ ਸਾਰੀਆਂ ਦੇਖੋ। ਇੱਧਰ ਆ ਚੱਲਦੇ ਨੇ ਉਹਦੇ ਵਾਸਤੇ। ਕਰੋ ਜੀ ਦਰਸ਼ਨ, ਦਰਸ਼ਨ ਕਰੋ ਜੀ ਦਰਸ਼ਨ।
ਲਓ ਜੀ, ਇੱਧਰ ਵੀ ਮਾਤਾ ਮਹਾਰਾਜਾ ਅਗਰਸੈਨ, ਗਰਗ, ਗੋਇਲ, ਮਿੱਤਲ, ਸਿੰਗਲ, ਨਾਂਗਲ। ਥੱਲੇ ਆ ਤਾਂ ਥੱਲੇ। ਜਿੰਦਲ ਸੇਠਾਂ ਦਾ, ਸੇਠਾਂ ਦਾ ਕੰਸਲ, ਭੰਦਲ, ਧਾਰਨ, ਪਾਇਲ, ਪ੍ਰੇਮ, ਮੰਗਲ। ਲਓ ਜੀ, ਕਰੋ ਦਰਸ਼ਨ। ਆਉਂਦੇ ਆਪਣੇ ਵਾਲੇ ਨੌਜਵਾਨ ਦਰਸ਼ਨ ਕਰਕੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ, ਉੱਥੇ ਇੱਕ ਗੁਫਾ ਗੀ, ਜੇ ਅੱਜ ਗੁਫਾ ਖੁੱਲ੍ਹੀ ਹੋਈ ਤਾਂ ਫਿਰ ਤੁਹਾਨੂੰ ਲੈ ਕੇ ਚੱਲਾਂਗੇ। ਬਣੇ ਰਹੋ ਐਂਡ ਤੱਕ, ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਬਾਕੀ ਬਾਹਰ ਜਾ ਕੇ ਦੇਖਦੇ ਹਾਂ ਕੀ। ਲਓ ਜੀ, ਗੁਫਾ 'ਚ ਆ ਗਏ ਆਪਾਂ। ਨਾ ਤਾਂ ਹੀ ਜਾਊਗੇ ਤਾਂ ਉਹ ਮਗਰ ਆਈ ਜਾਂਦਾ ਆਪਣੇ ਵਾਲੇ ਸਾਰੇ। ਆਹ ਦੇਖੋ ਜੀ ਗੁਫਾ, ਗੁਫਾ ਦੇ ਅੰਦਰ ਆ ਗਏ ਆਪਾਂ। ਠੀਕ ਹੈ ਜੀ। ਇੱਧਰ ਜਾਣਾ ਜੀ, ਇੱਧਰ ਜਾਣਾ, ਆ ਜਾਓ। ਆਹ ਦੇਖੋ ਜੀ, ਗੁਫਾ ਦੇ ਵਿੱਚ ਆ ਗਏ ਆਪਾਂ। ਤੁਹਾਨੂੰ ਇੱਧਰਲਾ ਵੀ ਦਿਖਾਉਣਾ, ਦੇਖੋ। ਆਹ ਦੇਖੋ ਜੀ, ਆਹ ਦੇਖੋ ਜੀ, ਦੇਖੋ, ਆਹ ਦੇਖੋ।
ਵਧੀਆ ਆ ਹੈਗੇ ਨੇ ਉਹ ਤਾਂ।
ਖਾਲੀ ਪਈ ਹੈ ਸਾਰੇ। ਆਹ ਹੁੰਦੇ ਨੇ ਆਪਣੇ ਵਾਲੇ। ਉਹ ਸਿੰਪਲ ਆ ਗਏ। ਦਮ ਚੜ੍ਹ ਗਿਆ। ਆਹ ਦੇਖੋ, ਸਾਡੇ ਬੰਦੇ ਦਾ ਦਮ ਚੜ੍ਹ ਗਿਆ। ਦੇਖੋ। Thank. ਓਏ ਆਊ ਅੱਗੇ ਤਾਂ ਆਜੋ ਮਾੜਾ ਜਿਹਾ, ਸਾਰਾ ਕੁਛ ਆਊ।
ਚੱਲ ਵੀ ਚੱਲ।
ਦੇਖੋ ਜੀ, ਆਹ ਕਰੋ ਦਰਸ਼ਨ ਇੱਧਰ ਮਾਤਾ। ਉਹ ਤੁਰਿਆ ਨਹੀਂ ਜਾਂਦਾ ਅੱਗੇ। ਲਓ ਜੀ, ਫੇਰ ਆ ਗਏ ਸੀ। ਠੀਕ ਆ।
ਲਓ ਜੀ, ਕਰੋ ਦਰਸ਼ਨ ਅਮਰਨਾਥ ਧਾਮ।
नहीं, हिसार में अमरनाथ दिखा दियो, जाने की जरूरत ही कोनी। पूरे ही धोख मार दे।
ਆ ਗਿਆ ਤਲਪਤੀ। ਤੇ ਫੇਰ ਆ ਗਏ ਜੀ। ਉੱਤੇ ਫੇਰ ਜਾਣਾ ਪਊ। ਆਜੋ, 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 ਆਜੋ ਸੰਗਤ। ਆਜੋ, ਆਜੋ। ਉਹ ਕਿੱਧਰ ਗਏ?
ਇੱਥੇ।
ਆ ਦੇਖੋ ਜੀ, ਕਰੋ ਦਰਸ਼ਨ। ਮਾਤਾ ਭਗਵਤੀ ਲਵੇ। ਇੱਧਰ ਉਤਰਨ ਉਤਰਨ ਵਾਲਾ ਥਾਂ ਹੈਗਾ। ਲਓ ਜੀ, ਕਰੋ ਦਰਸ਼ਨ। ਆ ਗਿਆ। ਇਹਦੇ ਵਿੱਚ ਦੀ ਜਾਣਾ ਪਊ। ਸ਼ੇਰ ਦੇ। ਆ ਜਾ, ਮੂਰਤੀ ਆ ਗਈ, ਤੂੰ ਕਹਿੰਦਾ ਮੂਰਤੀ ਨਹੀਂ ਆਉਂਦੀਆਂ। ਹਾਂ, ਸ਼ੇਰ ਦੇ ਮੂੰਹ ਦੇ ਵਿੱਚ ਦੀ ਜਾਣਾ ਪਊ। ਲਓ ਜੀ, ਇਹ ਆਪਣੇ ਬੰਦਿਆਂ ਦੀ ਕਹਿੰਦੇ ਸੀ, ਕਹਿੰਦੇ ਮੂਰਤੀਆਂ ਨਹੀਂ ਆਉਂਦੀਆਂ, ਉਹਨਾਂ ਦੀ ਇੱਛਾ ਪੂਰੀ ਹੋ ਗਈ ਹੁਣ। ਮੁੜਕੋ ਮੁੜਕੀ। ਚਲੋ। ਹੈਂ? ਨਾ, ਨਾ, ਚੱਲਦਾ। ਇੱਕ ਮਤਲਬ ਬਾਹਰ ਦਾ ਰਸਤਾ ਆ ਗਿਆ ਜੀ। ਨਹੀਂ, ਅੱਗੇ ਵੀ ਹੈਗਾ। ਲਓ ਜੀ, ਦਮ ਤਾਂ ਜ਼ਰੂਰ ਚੜ੍ਹ ਗਿਆ ਹੈ, ਦਮ ਤਾਂ ਜ਼ਰੂਰ ਚੜ੍ਹ ਗਿਆ ਜੀ। ਤੇ ਦੇਖੋ, ਇੱਥੇ ਲੱਗਦਾ ਡਰ। ਓਏ ਹੈਗਾ ਉਹ ਸਾਈਕਲ ਵਾਲਾ ਓਏ, ਨਾ ਤਾਂ ਦੂਜਾ। ਚਲੋ ਜੀ, ਚਲੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੀ ਹੋ ਗਿਆ, ਡਰ ਲੱਗਦਾ?
ਇੱਥੇ ਡਰ ਲੱਗਦਾ ਨਾ।
ਨਾ, ਟੱਟ ਜਾਂਦਾ, ਸੱਟ ਵੱਜੂ। ਇਹ ਤਾਂ ਪਹਿਲਾਂ ਹੀ ਡਰੀ ਜਾਂਦਾ। ਲਓ ਜੀ, ਆ ਗਏ ਬਾਹਰ, ਬਾਹਰ ਆ ਗਏ ਆਪਾਂ ਉੱਤੇ। ਇੱਧਰ ਵੀ ਜਾਣਾ ਪਊ, ਇੱਧਰ ਵੀ ਜਾ। ਆ ਜਾਓ ਓਏ। ਇੱਧਰ ਆ ਦੇਖ, ਡਰਦਾ ਕਿਉਂ ਆ? ਡਰੀ ਜਾਂਦਾ ਸਾਰਾ। ਲਓ ਜੀ, ਆ ਜਾ, ਨਿਕਲੋ, ਨਿਕਲ, ਅੰਦਰ ਤਾਂ ਆ ਜਾ। ਅੰਦਰ ਆ ਜਾ, ਇੱਧਰ ਆ ਜਾ।
ਇੱਥੇ ਮੋਟਾ ਬੰਦਾ ਦਾ ਫਾਂਸਾ ਵਾਲਾ ਤਾਂ ਉਹ ਦੇਖ ਕੇ।
ਗੁਫਾ ਤਾਂ ਇਹੀ ਹੈ।
ਡਰਾਮਾ ਹੀ ਡਰਾਮਾ, ਡਰਾਮਾ ਹੀ ਡਰਾਮਾ। ਐ ਤਾਂ ਯਾਰ ਓਏ, ਹਨਾ? ਨਿਗਰਾਨੀ ਮੈਂ ਹੋ। ਓਹੋ, ਆ ਘੈਂਟ ਆ ਗੁਫਾ ਯਾਰ।
ਕਿਹੜੀ ਗੁਫਾ ਢੁਕੀ ਕੜਾਤੀ।
ਸਾਡੇ ਬੰਦੇ ਦਮ ਚੜ੍ਹ ਗਏ ਬਾਈ। ਓਹੋ।
ਹੁਣ ਕਿੱਥੇ ਕੁ ਨਿਕਲਾਂਗੇ?
ਬਾਹਰ ਨਿਕਲਾਂਗੇ ਹੁਣ।
ਮਾਤਾ ਨਿਕਲੀ ਸੀ, ਮੈਂ ਤਾਂ ਉੱਥੇ ਲੋਕ ਦੱਸੇ ਨਹੀਂ।
ਓਹੋ। ਚਲੋ ਚਲੋ, ਉੱਤੇ ਚਲੋ।
ਅਰੇ ਵੀ ਯਾਰ।
ਹੋਰ ਸਾਡੇ ਬੰਦੇ ਹੰਭ ਗਏ ਬਾਈ। ਓਹੋ।
ਆਪਣੇ ਤਾਂ ਬਸ ਹੋ ਗਈ।
ਵਾਹਿਗੁਰੂ, ਵਾਹਿਗੁਰੂ।
ਆਇਓ ਥੱਲੇ ਉਤਰਿਆ ਹੁਣ।
ਚਲੋ ਬਈ ਅੱਗੇ। ਆ ਲਓ ਜੀ, ਤੁਹਾਨੂੰ ਫੇਰ ਅੱਗੇ ਲੈ ਕੇ ਚੱਲਦੇ ਆਂ। ਮੈਨੂੰ ਡਰਾਤਾ, ਮੈਨੂੰ ਡਰਾਤਾ।
ਇੱਥੇ ਵੀ ਆਵਾਂਗੇ ਥੱਲੇ, ਇੱਥੇ ਹੀ ਆਵਾਂਗੇ।
ਡਰਦਾ ਕਿ ਮੈਂ ਇੱਧਰ ਹੀ ਆਵਾਂਗੇ। ਲਓ ਬਾਈ, ਇਹ ਚ ਬਹੁਤ ਆ, ਆਹ ਗੁਫਾ ਬਾਹਲੀ ਵਧੀਆ ਹੈਗੀ। ਅਜੇ ਪੂਰਾ ਆਨੰਦ ਆ ਰਿਹਾ। ਇੱਕ ਦੂਜੇ ਨੂੰ ਡਰਾਈ ਜਾਂਦੇ ਆ। ਇਹ ਤਾਂ ਬੰਦ ਆ। ਆਹ ਦੇਖੋ ਜੀ, ਮੁੜਕੋ ਮੁੜਕੀ ਹੋ ਗਏ, ਦਮ ਚੜ੍ਹ ਗਏ। ਬਸ ਹੁਣ ਬਾਹਰ ਆ ਗਏ। ਠੀਕ ਹੈ ਜੀ। ਅੱਜ ਤਾਂ ਅੰਦਰ ਹੋਰ ਆ ਓਏ, ਜਾਣਾ ਜੀ। ਆ ਜਾਓ, ਆ ਜਾਓ। ਵਾਹਿਗੁਰੂ ਕਰੋ ਦਰਸ਼ਨ। ਕੈਮਰੇ। ਲਓ ਜੀ, ਬਹੁਤ ਵੱਡੀ ਗੁਫਾ यहाँ से ਉੱਪਰ ਜੀ। ਕਿੱਥੋਂ? ਇੱਧਰ। ਲਓ ਜੀ, ਇੱਥੋਂ ਹੁਣ ਬਾਹਰ ਜਾਣ ਦਾ ਰਸਤਾ ਹੈ। ਸ਼ਾਇਦ ਤੱਕ ਇੱਥੋਂ ਬਾਹਰ ਨਿਕਲ ਜਾਂਗੇ।
ਕਾਹੇ ਲੱਗ ਰਹੇ ਆ।
ਆ ਦੇਖੋ, ਸਾਰੇ ਹੰਭ ਗਏ। ਹੁਣ ਦਿਖਾਉਣੇ ਅੱਗੇ, ਦਮ ਚੜ੍ਹ ਗਏ। ਆ ਗੁਫਾ ਬਹੁਤ ਵੱਡੀ ਆ ਬਾਈ। ਆ ਫੇਰ ਜਾਲ ਜਾ ਗਿਆ ਤੇ ਆਪਣੇ ਬੰਦੇ ਤੁਹਾਨੂੰ ਫੇਰ ਦਿਖਾਉਣੇ। ਦੇਖੋ, ਦੇਖੋ, ਦਮੋ ਦਮ ਹੋ ਰਹੇ ਨੇ। ਕਹਿੰਦੇ ਜੀ।
ਲਓ ਜੀ, ਬਹੁਤ ਡਰ ਲੱਗ ਰਿਹਾ ਤੇ ਪੱਟੇ ਕੰਬਦੇ ਨੇ, ਐਂ ਲੱਗਦਾ ਵੀ ਡਿੱਗਾਂਗੇ।
ਪ੍ਰਧਾਨ ਲੰਘੇ ਕਰਕੇ।
ਐ ਉਹ ਦੇਖੋ ਪ੍ਰਧਾਨ ਸਾਡਾ ਬੰਦਾ, ਉਹ ਕਾਹਲਾ ਹੈ, ਮੂਹਰੇ ਮੂਹਰੇ ਟੱਪ ਗਿਆ। ਅਸੀਂ ਆ ਭਰਾਵਾ ਡਰਦੇ ਆ ਅਸੀਂ ਤਾਂ ਸਾਰੇ। ਆ ਦੇਖੋ। ਬਾਈ ਯਾਰ ਬਹੁਤ ਡਰ ਲੱਗਦਾ। ਲੈ ਹੁਣ ਆਪਾਂ ਬਸ ਸ਼ਾਇਦ ਬਾਹਰ ਨਿਕਲਣ ਵਾਲੇ ਹਾਂ। ਮਾਹੌਲ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਾਇਰਾ ਬਾਬਾ ਕੀ ਜੈ। ਲਓ ਜੀ, ਮਸਾਂ ਨਿਕਲਿਆ ਬਾਹਰ ਨਿਕਲੇ। ਉਧਰ ਹੋਰ ਆ ਓਏ, ਉਹ ਤੇ ਕਿੱਥੇ ਗਏ ਸੀ?
ਉਧਰ ਕਿੱਥੋਂ ਗਏ?
ਇੱਥੇ ਨਹੀਂ ਗਏ ਬਾਈ, ਉੱਤੇ ਆ ਗਏ ਆਪਾਂ।
ਉੱਤੇ ਆ ਗਏ।
ਥੱਲੇ ਤਾਂ ਜਾਣੀ ਪਊ ਹੁਣ। ਐਂ ਦੀ ਗਏ ਸੀ ਆਪਾਂ।
ਇੱਥੇ ਵੀ ਦੇਖ ਲਿਓ ਹੁਣ।
ਐਂ ਦੀ ਉਹ ਉੱਥੋਂ ਦੀ ਗਏ ਸੀ। ਹਾਂ, ਆਹ ਦੇਖੋ, ਖੜ ਜਾ, ਵਿਊ ਜਿਹਾ ਦੇਖਾਂ। ਆਹ ਦੇਖੋ ਜੀ। ਉਹ ਬਾਈ ਉੱਥੋਂ ਦੀ ਆਪਾਂ ਥੋੜੀ ਆਏ ਆ।
ਉਧਰੋਂ ਆਏ ਆ, ਇੱਧਰ ਥੱਲੇ ਨਹੀਂ ਜਾਣਾ।
ਲਓ ਜੀ, ਦੇਖੋ ਉੱਤੋਂ ਵਿਊ, ਇੱਧਰ ਵਿਊ ਦੇਖੋ, ਦੇਖੋ ਵਿਊ, ਦੇਖੋ ਵਿਊ। ਉੱਧਰ ਤੁਹਾਨੂੰ ਦਿਖਾਉਣੇ ਆ ਹੋਰ। ਦੇਖੋ, ਹੈਗੀ ਆ ਨਾ ਇੱਕ ਨੰਬਰ ਰਿਪੋਰਟ। ਲਓ ਜੀ, ਇੱਧਰ।
ਤੇ ਹੋਰ ਓਏ।
ਉਧਰ ਪਹਾੜ ਆ ਗਏ।
ਹੋਰ ਕੰਮ ਕਰਦਾ ਨੂੰ।
ਲਓ ਜੀ, ਇੱਧਰ ਦੇਖੋ ਤੁਸੀਂ, ਕਰੋ ਚੈੱਕ। ਤੇ ਉਮੀਦ ਕਰਦੇ ਹਾਂ ਵੀ ਅੱਜ ਵਾਲਾ ਵਲੌਗ ਤੁਹਾਨੂੰ ਆਇਆ ਹੋਊਗਾ ਪਸੰਦ, ਤੇ ਸਪੋਰਟ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਅੱਗੇ ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। Thank you so much.